ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਹਲਕਾ ਸ਼੍ਰੀ anandpursahib ਨੂੰ ਆਉਣ ਵਾਲੇ ਮੁੱਖ ਮਾਰਗ nangal ਤੋਂ ਸ਼੍ਰੀ anandpursahib ਜੀਟੀ ਰੋਡ ਉੱਤੇ ਲੱਗੇ ਹੋਏ ਕੂੜੇ ਦੇ ਢੇਰ ਪਵਿੱਤਰ ਨਗਰੀ ਦੀ ਦਿੱਖ ਖਰਾਬ ਕਰ ਰਹੇ ਹਨ। ਉੱਥੇ ਹੀ ਇਹਨਾਂ ਤੋਂ ਪੈਦਾ ਹੋ ਰਹੀਆਂ ਮੱਖੀਆਂ ਤੇ ਮੱਛਰ ਭਿਆਨਕ ਬਿਮਾਰੀ ਫੈਲਾਉਣ ਦਾ ਕਾਰਨ ਬਣ ਰਹੇ ਹਨ। nangal ਤੋਂ ਜਦੋਂ ਸ਼੍ਰੀ anandpursahib ਨੂੰ ਮੁੱਖ ਮਾਰਗ ਉੱਤੇ ਵਧਦੇ ਹਨ ਤਾਂ ਰਸਤੇ ਦੇ ਵਿੱਚ ਬਿਲਕੁਲ ਮੁੱਖ ਮਾਰਗ ਦੇ ਕਿਨਾਰੇ ਉੱਤੇ ਭਨੂਪਲੀ, ਦਸ ਗਰਾਈ ਅਤੇ ਹੋਰ ਕਈ ਜਗ੍ਹਾ ਉੱਤੇ ਕੂੜੇ ਦੇ ਢੇਰ ਲੱਗੇ ਹੋਏ ਵਿਖਾਈ ਦੇ ਰਹੇ ਹਨ ਅਤੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਜਾ ਰਿਹਾ। ਜੇਕਰ ਕਸਬਾ ਭਨੂਪਲੀ ਦੇ ਕੋਲ ਮੁੱਖ ਮਾਰਗ ਦੇ ਉੱਪਰ ਕੂੜੇ ਦੇ ਢੇਰ ਲੱਗੇ ਹੋਇਆਂ ਦੀ ਗੱਲ ਕਰੀਏ ਤਾਂ ਬਿਲਕੁਲ ਉਹਨਾਂ ਦੇ ਲਾਗੇ ਖੇਡਣ ਦਾ ਗਰਾਊਂਡ ਵੀ ਬਣਿਆ ਹੋਇਆ ਹੈ, ਜਿੱਥੇ ਬੱਚੇ ਸਵੇਰੇ ਅਤੇ ਸ਼ਾਮ ਖੇਡਣ ਦੇ ਲਈ ਆਉਂਦੇ ਹਨ। ਪਰ ਇਹਨਾਂ ਕੂੜਿਆਂ ਤੋਂ ਉੱਠ ਰਹੀ ਗੰਦੀ ਬਦਬੂ ਅਤੇ ਜ਼ਹਿਰੀਲੇ ਕੀਟ ਪਤੰਗੇ ਲਗਾਤਾਰ ਬਿਮਾਰੀ ਨੂੰ ਨਿਯੋਤਾ ਦਿੰਦੇ ਹਨ। ਪ੍ਰਸ਼ਾਸਨ ਨੂੰ ਵੀ ਆਪਣੀ ਡਿਊਟੀ ਸਮਝਦੇ ਹੋਏ ਮੁੱਖ ਮਾਰਗ ਉੱਤੇ ਇਸ ਤਰ੍ਹਾਂ ਸਿੱਟੇ ਹੋਏ ਕੂੜੇ ਉੱਤੇ ਨਕੇਲ ਲਗਾਉਣੀ ਚਾਹੀਦੀ ਹੈ ਅਤੇ ਇਹਨਾਂ ਗੰਦਗੀ ਦੇ ਢੇਰਾਂ ਨੂੰ ਚੁੱਕ ਕੇ ਸਮੱਸਿਆ ਤੋਂ ਨਿਜਾਤ ਦਿਲਵਾਉਣੀ ਚਾਹੀਦੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸਮੱਸਿਆ ਉਸ ਸਮੇਂ ਹੋ ਜਾਂਦੀ ਹੈ ਜਦੋਂ ਇਹਨਾਂ ਕੂੜਿਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਅਤੇ ਸੜਕ ਉੱਤੇ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ ਅਤੇ ਇਹ ਧੂੰਆਂ ਸੜਕ ਹਾਦਸਿਆਂ ਦਾ ਕਾਰਨ ਬਣਦਾ ਹੈ। ਤੇ ਆਓ ਸੁਣਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਵਸਨੀਕਾਂ ਤੇ ਐਸਡੀਐਮ nangal ਦਾ ਕੀ ਕਹਿਣਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਇੱਥੇ ਰੋਡ ਦੇ ਉੱਤੇ ਬਹੁਤ ਗੰਦ ਆ, ਸਾਹਮਣੇ ਬੱਚੇ ਖੇਡਦੇ ਵੀ ਆ, ਬਹੁਤ ਸੋਹਣਾ ਗਰਾਊਂਡ ਵੀ ਸਰਕਾਰ ਵੱਲੋਂ ਬਣਿਆ, ਕੀ ਕਹਿਣਾ ਚਾਹੋਗੇ?
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਜੀ ਕਿ ਸਾਰਿਆਂ ਨੂੰ ਵਾਰਨਿੰਗ ਦਿੱਤੀ ਹੈ ਕਿ ਆਪਣੇ ਗੰਦ ਦਾ ਆਪ ਜ਼ਿੰਮੇਵਾਰ ਬੰਦਾ ਲਵੇ। ਕਿਤੇ ਇੱਕ ਜਗ੍ਹਾ ਸਾਰੇ ਉਹ ਕਮੇਟੀ ਬਣੇ ਜਿੱਥੇ ਗੰਦ ਵਗੈਰਾ ਪਾਇਆ ਜਾਵੇ। ਸਾਹਮਣੇ ਬੱਚੇ ਖੇਲ ਰਹੇ ਆ ਜੀ, ਉਧਰ ਗਰਾਊਂਡ ਹੈ ਜੀ, ਇੱਧਰ ਨਾਲ ਇਹ ਜਿਮ ਹੈ ਜੀ। ਸਾਰੇ ਬੰਦੇ ਹੈਲਥ ਨਾਲ ਤੇ ਸਮੈਲ ਦੀ ਇਹ ਕੰਪਲੇਂਟ ਕਰਦੇ ਜੀ, ਸਾਰੇ ਗੰਦ ਪਾਇਆ ਹੋਇਆ ਜੀ।
ਕਿੰਨਾ ਗੰਦ ਰੋਡ ਤੇ ਜੀ?
ਗੰਦ ਬਹੁਤ ਜ਼ਿਆਦਾ ਜੀ, ਪੂਰੀ ਪੂਰੀ ਲਾਈਨ ਹੀ ਹੈ, ਇੱਕ ਕਿੱਲੇ ਦੇ ਤਕਰੀਬਨ ਹੋਣਾ ਜਿਹੜਾ ਰੋਡ ਦੇ ਕੰਢੇ ਮਤਲਬ ਗੰਦ ਹੀ ਪਾਤਾ ਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਲੋਕਾਂ ਨੂੰ ਥੋੜ੍ਹੇ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਜੀ, ਆਪਣਾ ਦੇਸ਼ ਆਪ ਹੀ ਸਾਫ਼ ਰੱਖਣਾ ਚਾਹੀਦਾ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਮੰਗਲ ਸੈਣੀ ਜੀ।
ਮੰਗਲ ਸੈਣੀ ਜੀ, ਇੱਥੇ ਭਨੂਪਲੀ ਅੱਗੇ ਤੋਂ ਅਨੰਦਪੁਰ ਸ੍ਰੀ nangal ਰੋਡ ਦੇ ਉੱਤੇ ਬਹੁਤ ਬੇਹੱਦ ਗੰਦ ਹੈ, ਕੀ ਕਹਿਣਾ ਚਾਹੋਗੇ?
ਇੱਥੇ ਭਾਈ ਤੁਸੀਂ ਦੇਖਿਆ ਹੈ ਕਿ ਪਿੱਛੇ ਕਿੰਨਾ ਕੂੜੇ ਦੇ ਢੇਰ ਲੱਗੇ ਹੋਏ ਹੈ। ਜਿਹੜੀ ਪਬਲਿਕ ਹੈ ਉਹਨੂੰ ਸਵੱਛਤਾ ਦਾ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਤੁਸੀਂ ਦੇਖਿਆ ਹੋਣਾ ਨਾਲ ਹੀ ਗਰਾਊਂਡ ਹੈ ਜਿਹੜਾ punjab ਸਰਕਾਰ ਨੇ ਬਣਾ ਕੇ ਦਿੱਤਾ ਹੈ। ਇੱਥੇ ਘੱਟੋ ਘੱਟ 200-250 ਬੱਚਾ ਰੋਜ਼ ਹੀ ਖੇਡਦਾ ਹੈ ਔਰ ਇੱਥੇ ਇੰਨਾ ਬੁਰਾ ਹਾਲ ਹੈ, ਇੱਥੋਂ ਲੰਘ ਨਹੀਂ ਹੁੰਦਾ, ਇੰਨੀ ਗੰਦੀ ਸਮੈਲ ਆਉਂਦੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਜਿਹੜੇ ਕੂੜੇ ਦੇ ਢੇਰ ਦਾ ਹੈ ਜਲਦ ਤੋਂ ਜਲਦ ਇੱਥੋਂ ਚੁਕਾਇਆ ਜਾਵੇ ਔਰ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇੱਥੇ ਜਿਹੜਾ ਕੂੜਾ ਹੈ ਨਾ ਸਿੱਟਿਆ ਜਾਵੇ,
ਹੋ ਸਕੇ,
ਤਾਂ ਜੋ ਇਹ ਬੱਚਿਆਂ ਦੀ ਸਿਹਤ ਨਾਲ ਇੱਥੇ ਖਿਲਵਾੜ ਨਾ ਹੋ ਸਕੇ। ਕਿਉਂਕਿ ਘੱਟੋ ਘੱਟ ਇੱਥੇ ਦੇਖੋ ਸ਼ਾਮ ਨੂੰ ਆ ਕੇ, ਸਵੇਰੇ ਆ ਕੇ ਬਹੁਤ ਜ਼ਿਆਦਾ ਬੱਚੇ ਖੇਡਣ ਆਉਂਦੇ ਆ।
ਜਿਹੜੀ ਗੌਰਮੈਂਟ ਵੱਲੋਂ ਸਵੱਛਤਾ ਅਭਿਆਨ ਚਲਾਇਆ ਗਿਆ ਹੈ, ਉਹਦੇ ਵੱਲ ਲੋਕੀ ਜ਼ਿਆਦਾ ਧਿਆਨ ਦੇਣ,
ਸਫਾਈ ਰੱਖਣ।
ਅਤੇ ਇੱਥੇ ਜਿਹੜੇ ਕੂੜੇ ਦੇ ਢੇਰ ਹੈ, ਇੱਥੇ ਕੂੜਾ ਨਾ ਸਿੱਟਿਆ ਜਾਵੇ ਅਤੇ ਸਫਾਈ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖਿਆ ਜਾਵੇ।
ਦੇਖੋ, ਅਨੰਦਪੁਰ ਤੋਂ nangal ਜੋ ਨੈਸ਼ਨਲ ਹਾਈਵੇ ਦਾ ਸਟ੍ਰੈਚ ਹੈ, ਉਸ 'ਤੇ ਪਿੱਛੇ ਜਿਹੇ ਕਾਫੀ ਧੁੰਦ ਵੀ ਰਹੀ ਹੈ, ਵਿਜ਼ੀਬਿਲਿਟੀ ਬਹੁਤ ਖਰਾਬ ਰਹੀ ਹੈ। ਸੋ ਅਸੀਂ ਐਨਕਰੋਚਮੈਂਟ ਰਿਮੂਵਲ ਡਰਾਈਵ ਤਾਂ ਕਰ ਹੀ ਰਹੇ ਹਾਂ, ਜੋ ਕਿ ਕਾਫੀ ਸਕਸੈਸਫੁਲ ਹੋ ਰਹੀ ਹੈ। ਦੁਕਾਨਾਂ 'ਤੇ ਐਸਟੈਬਲਿਸ਼ਮੈਂਟਸ ਵਾਲਿਆਂ ਨੂੰ ਕਾਫੀ ਲੋਕ ਆਪ ਅੱਗੇ ਆ ਕੇ ਆਪਣੇ ਜੋ ਹਟਵੇ ਲਗਾਏ ਹੋਏ ਸੀਗੇ ਇਹਨਾਂ ਨੇ ਬੋਰਡਸ ਵਗੈਰਾ, ਉਹ ਪਿੱਛੇ ਕਰ ਰਹੇ ਹੈ, ਕੁਝ ਕਰਵਾ ਵੀ ਰਹੇ ਆ ਨੈਸ਼ਨਲ ਹਾਈਵੇ ਦੇ ਨਾਲ। In the same scheme of things, ਜੋ ਸਫਾਈ ਰੱਖਣਾ ਹੈ ਨੰਬਰ 1, ਇੱਕ ਤਾਂ ਮੈਂ ਪਬਲਿਕ ਨੂੰ ਵੀ ਇਹ ਜ਼ਰੂਰ ਬੇਨਤੀ ਕਰਾਂਗੀ, ਇਹ ਤੁਹਾਡੀ ਸਿਵਿਕ ਡਿਊਟੀ ਹੈ ਕਿ ਜਿੱਥੇ ਵੀ ਕਚਰਾ ਤੁਸੀਂ ਆਪਣੇ ਘਰ ਸਾਫ਼ ਕਰਦੇ ਹੋ ਤਾਂ ਉਹਨੂੰ ਬਾਹਰ ਸੜਕਾਂ 'ਤੇ ਨਾ ਛੱਡਿਆ ਜਾਵੇ, ਉਹਨੂੰ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਡਿਸਪੋਜ਼ ਕਰੋ। ਅਤੇ ਨਾਲ ਹੀ ਨੈਸ਼ਨਲ ਹਾਈਵੇ 'ਤੇ ਲੋਕਾਂ ਦੇ ਨਾਲ ਮਿਲ ਕੇ we will focus on this also ਕਿ ਹਾਈਜੀਨ ਦੇ ਉੱਪਰ ਵੀ ਇੱਕ ਡਰਾਈਵ ਕੀਤੀ ਜਾਵੇ।
ਮੈਮ, ਪੰਚਾਇਤਾਂ ਨੂੰ ਇਹਦੇ ਬਾਰੇ ਕਹਿ ਦਿੱਤਾ ਜਾਏਗਾ ਜੀ, ਪੰਚਾਇਤ ਇਸ ਵੱਲ ਧਿਆਨ ਦੇ ਸਕਦੀ ਹੈ।
ਬਿਲਕੁਲ ਜੀ, ਪੰਚਾਇਤਾਂ ਦੀ ਇਹ ਰਿਸਪੋਂਸੀਬਿਲਿਟੀ ਵੀ ਬਣਦੀ ਹੈ ਲੋਕਾਂ ਨੂੰ ਆਗਾਹ ਵੀ ਕਰਨ ਅਤੇ ਆਪਣੀ ਵੇਸਟ ਮੈਨੇਜਮੈਂਟ ਵੀ ਇਸ ਤਰੀਕੇ ਦੇ ਨਾਲ ਉਹ ਮੈਨੇਜ ਕਰਨ ਕਿ ਸੜਕਾਂ ਦੇ ਉੱਪਰ ਕਚਰਾ ਨਾ ਆਏ, ਕਿਉਂਕਿ ਜਿਸ ਪਿੰਡ ਦੇ, ਹੁਣ ਜਿਵੇਂ ਤੁਸੀਂ ਨਾਮ ਲਿਆ ਪਿੰਡ ਦਾ, ਜਿਸ ਪਿੰਡ ਦੇ ਵੀ ਲਾਗੇ ਕਚਰਾ ਪਿਆ ਹੁੰਦਾ, ਨੈਚੁਰਲ ਹੈ ਕਿ ਉਸ ਪਿੰਡ ਦੀ ਵੀ ਇੱਕ ਤਰੀਕੇ ਦੇ ਨਾਲ ਟੌਰ ਖਰਾਬ ਹੁੰਦੀ ਹੈ।
ਮੈਮ, ਇੱਕ ਫਲਾਈ।